ਗੁਰਦੁਆਰਾ ਖੂਹੀਸਰ ਸਾਹਿਬ, ਲੁਧਿਆਣਾ, ਰਣਜੀਤ ਨਗਰ, ਗੁਰੂ ਅੰਗਦ ਦੇਵ ਕਲੋਨੀ। ਸੋ ਧੰਨ ਧੰਨ ਸਾਹਿਬ ਸਤਿਗੁਰੂ ਸਰਬੰਸਦਾਨੀ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਕੱਲ੍ਹ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਸੋ ਜਿਸ ਤਰ੍ਹਾਂ ਦੁਨੀਆ ਭਰ ਦੇ ਵਿੱਚ ਸਮੂਹ ਸੰਗਤਾਂ 5 ਤਰੀਕ ਨੂੰ ਗੁਰੂ ਸਾਹਿਬ ਦੇ ਜਿਸ ਜਿਸ ਤਰ੍ਹਾਂ ਕਿਸੇ ਦਾ ਸਮੇਂ ਦੇ ਅਨੁਕੂਲ, ਕਈਆਂ ਨੇ ਅੱਜ ਵੀ ਮਨਾਇਆ ਹੈ। ਸੋ ਜਿਸ ਤਰ੍ਹਾਂ ਕਿਸੇ ਨੂੰ, ਕਈਆਂ ਨੇ 27 ਤਰੀਕ ਨੂੰ ਮਨਾ ਲਿਆ। ਸੋ ਜਿਸ ਤਰ੍ਹਾਂ ਕਿਸੇ ਨੂੰ ਠੀਕ ਲੱਗਿਆ, ਸਮਾਂ ਹੈ ਜਿਸ ਤਰ੍ਹਾਂ ਕਿਸੇ ਦੇ ਪਾਸ, ਉਸ ਅਕਾਲ ਪੁਰਖ ਦੇ ਰਹਿਮਤ ਹੁਕਮ ਦਾ ਸਦਕਾ ਸੋ ਗੁਰਪੁਰਬ ਮਨਾਏ ਜਾ ਰਹੇ ਆ। ਸੋ ਇੱਥੇ 5 ਤਰੀਕ ਨੂੰ ਮਨਾਏ ਜਾਣੇ ਆ। ਸੋ ਇਹ ਨਿਸ਼ਾਨ ਸਾਹਿਬ, ਹਾਈਡ੍ਰੋਲਿਕ ਨਿਸ਼ਾਨ ਸਾਹਿਬ ਜੋ ਅੱਜ ਕੱਲ੍ਹ ਲੱਗਦੇ ਗੁਰੂ ਘਰਾਂ 'ਚ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ। ਸੋ ਬੀਬੀਆਂ ਸੇਵਾ ਕਰ ਰਹੀਆਂ ਨੇ ਬਹੁਤ ਚੜ੍ਹਦੀ ਕਲਾ ਦੇ ਨਾਲ ਕੱਲ੍ਹ ਦੇ ਸਮਾਗਮਾਂ ਦੀ ਤਿਆਰੀ ਦੇ ਲਈ, ਸੰਗਤਾਂ ਦੇ ਲਈ। ਸੋ ਦਾਲਾਂ, ਸਬਜ਼ੀਆਂ, ਖੀਰ, ਸੋ ਜੋ ਵੀ ਸਤਿਗੁਰਾਂ ਦੀ ਬਖਸ਼ਿਸ਼ ਰਹਿਮਤ ਦਾ ਸਦਕਾ ਪਦਾਰਥ ਕੱਲ੍ਹ ਲੰਗਰ ਦੇ ਵਿੱਚ ਤਿਆਰ ਹੋਣੇ ਆ, ਸੋ ਉਹ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਸੋ ਸੇਵਾਵਾਂ ਕਰਦਿਆਂ ਠੰਡ ਸਰਦੀ ਬਹੁਤ ਹੈ, ਸੋ ਸਰਦੀ ਤੋਂ ਬਚਣ ਲਈ, ਸੋ ਤੇ ਤਨ ਦੀ ਭੁੱਖ ਨੂੰ ਮਿਟਾਉਣ, ਸੋ ਸੇਵਾਵਾਂ ਵਾਂਗ ਸੰਗਤਾਂ ਵੱਧ ਚੜ੍ਹ ਕੇ, ਵਾਹਿ ਖਾਲਸਾ, ਸੰਗਤਾਂ ਸੇਵਾਵਾਂ ਕਰ ਰਹੀਆਂ ਨੇ। ਸੋ ਚਾਹ ਦੇ ਲੰਗਰ ਚੱਲ ਰਹੇ ਆ, ਚਾਹ ਦੇ ਨਾਲ ਨਾਲ ਸਮੋਸੇ, ਜਲੇਬੀਆਂ, ਜਿਸ ਤਰ੍ਹਾਂ ਜੋ ਵੀ ਕਰਮਾਂ ਭਾਗਾਂ ਦੇ ਵਿੱਚ ਹੈ। ਸੰਗਤਾਂ ਬਹੁਤ ਉਤਸ਼ਾਹ ਦੇ ਨਾਲ ਬੀਬੀਆਂ ਸੇਵਾ ਕਰਦੀਆਂ ਨੇ। ਇਹ ਸਾਰਾ ਜੱਥਾ ਸ੍ਰੀ ਸੁਖਮਨੀ ਸਾਹਿਬ ਦਾ ਜੱਥਾ, ਪ੍ਰਭਾਤ ਫੇਰੀ, ਸੋ ਸਾਰੇ ਸਤਿਗੁਰੂ ਇਹਨਾਂ ਤੋਂ ਸਮੇਂ-ਸਮੇਂ ਤੇ ਸੇਵਾਵਾਂ ਲੈਂਦੇ ਨੇ। ਅਕਾਲ ਪੁਰਖ ਬੜੀਆਂ ਬਖਸ਼ੀਆਂ ਹੋਈਆਂ ਰੂਹਾਂ ਨੇ ਸਤਿਗੁਰਾਂ ਦੀ ਕਿਰਪਾ ਦਾ ਸਦਕਾ। ਸੋ ਇੱਕ ਤੋਂ ਇੱਕ ਚੜ੍ਹੰਦੀਆਂ, ਸੋ ਬੜੀ ਰਹਿਮਤ ਬਖਸ਼ਿਸ਼ ਆ ਸਤਿਗੁਰਾਂ ਦੀ।
ਸਮੋਸੇ ਖੱਸ ਕੇ ਲਿਆਏ ਆ।
ਹਾਂਜੀ, ਵਾਹਿਗੁਰੂ।
ਨਹੀਂ ਆ ਭਾਈ, ਮੈਂ ਕਹਿੰਦਾ ਇਹ ਸਮੋਸੇ ਆਏ ਆ।
ਹੋਰ ਨਹੀਂ ਹੈ ਤਾਂ ਬਹਾਨੇ ਨਾਲ ਹੀ ਆ, ਬਹਾਨੇ ਨਾਲ ਹੀ ਖਾਧਾ ਜਾਂਦਾ, ਕਹਿ ਦਿੰਦੇ ਆ ਅਸੀਂ ਤਾਂ। ਇਹ ਵੀ ਜੋ ਖਾਣਾ ਲੰਗਰ ਆ, ਜੋ ਵੀ ਸੇਵਾ ਕਰਾਂਗੇ ਤਾਂ ਛਕ ਹੋਊਗਾ, ਬਹਾਨੇ ਨਾਲ ਹੀ ਆ। ਜੇ ਆਵਾਂਗੇ, ਹਾਜ਼ਰੀ ਭਰ ਹੋਊਗੀ, ਨਤਮਸਤਕ ਹੋਵਾਂਗੇ ਸਤਿਗੁਰਾਂ ਨੂੰ, ਤਾਂ ਹੀ ਛਕ ਹੋਊਗਾ। ਘਰੇ ਬੈਠਿਆਂ ਥੋੜ੍ਹੀ ਛਕ ਹੋਣਾ। ਲੈ ਆਓ ਜੀ ਸਿੰਘੋ, ਪਾ ਲਿਓ, ਪਾ ਲਿਓ, ਭਰ ਲਿਓ ਥਾਲ। ਇਹ ਸਿੰਘ ਨੋਨੀ ਜੀ ਅਣਥੱਕ ਅਣਥੱਕ ਸੇਵਾਦਾਰ ਨੇ ਗੁਰੂ ਘਰ ਦੇ। ਜੀ ਲੈਣਾ। ਵਾਹ ਜੀ ਵਾਹ।
ਵਾਹਿਗੁਰੂ, ਲਿਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਧੰਨ ਭਾਗ। ਆਹ ਜਲੇਬੀਆਂ ਆ ਗਈਆਂ ਜੀ। ਆਹ ਦੇਖੋ, ਆਹ ਸਮੋਸਾ ਪਿਆ ਵਾ, ਸਤਿਗੁਰਾਂ ਦੀ ਕਿਰਪਾ ਦਾ ਸਦਕਾ। ਸੋ ਧੰਨ ਭਾਗ, ਬੇਅੰਤ ਬੇਅੰਤ ਸ਼ੁਕਰਾਨਾ, ਧੰਨਵਾਦ ਹੈ ਅਕਾਲ ਪੁਰਖ ਦਾ, ਸੋ ਉਹਨਾਂ ਸੰਗਤਾਂ ਦਾ ਜਿਹੜੀਆਂ ਇਹ ਸੇਵਾਵਾਂ ਕਰਕੇ ਤਨ ਮਨ ਧਨ ਦੇ ਨਾਲ ਇਹ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਸੋ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਸੋ ਵੱਡੇ ਭਾਗਾਂ ਵਾਲੇ ਨੇ ਸਾਰੇ। ਇਹ ਇੱਥੋਂ ਲੰਗਰ ਦੇ ਵਿੱਚੋਂ ਸਾਰਾ ਸਮਾਨ ਜਾ ਰਿਹਾ। ਭੈਣ ਜੀ ਹੁਣੀ ਇਹ ਲੈ ਕੇ ਆਏ ਆ ਸਾਰਾ ਸਮਾਨ ਜਾ ਕੇ। ਸੋ ਸਤਿਗੁਰਾਂ ਦੀ ਕਿਰਪਾ ਦਾ ਸਦਕਾ।
ਆਪਾਂ ਦੇ ਆਨੇ ਆ।
ਵਾਹ।
ਬੀਬੀ, ਦਫ਼ਤਰ ਚ ਦੇ ਆਨੇ ਆ।
ਵਾਹ।
ਟ੍ਰੇਨ ਚ ਰੱਖ ਲਓ। ਆਹ ਰੱਖ ਤੇ ਆ।
ਅੰਦਰ ਇੱਥੇ ਸਿੰਘ ਬੱਚੇ, ਸੋ ਭਾਈ ਸਾਹਿਬ ਸਾਰੇ ਸੇਵਾਵਾਂ ਕਰ ਰਹੇ ਆ। ਅੰਗੀਠੀ ਵੀ ਬਲ ਰਹੀ ਆ। ਸੋ ਕਾਫੀ ਠੰਡ ਦਾ ਜੋ ਮੌਸਮ ਹੈ, ਪ੍ਰਕੋਪ ਜਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਮੁਬਾਰਕਾਂ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਦੀਆਂ ਜੀ। ਸੋ ਅੰਗੀਠੀ ਵੀ ਬਲ ਰਹੀ ਹੈ ਤੇ ਨਾਲ ਨਾਲ ਸੇਕਿਆ ਜਾ ਰਿਹਾ ਤੇ ਨਾਲ ਨਾਲ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਆਨੰਦ ਲਿਆ ਜਾ ਰਿਹਾ। ਸੋ ਮਟਰ ਕੱਢੇ ਜਾ ਰਹੇ ਆ ਮਿਕਸ ਸਬਜ਼ੀ ਦੇ ਵਾਸਤੇ, ਗਾਜਰਾਂ ਕੱਟੀਆਂ ਜਾ ਰਹੀਆਂ, ਸੋ ਗੋਭੀ, ਦਾਲਾਂ ਚੁਗੀਆਂ ਜਾ ਰਹੀਆਂ ਨੇ। ਸੋ ਬੜੀ ਸਤਿਗੁਰ ਦੀ ਰਹਿਮਤ। ਸੋ ਸਾਰੀਆਂ ਸਮੂਹ ਸੰਗਤਾਂ ਨੂੰ ਸੰਸਾਰ ਦੇ ਵਿੱਚ ਵਿਚਰਦਿਆਂ ਜਿੱਥੇ ਕਿਤੇ ਵੀ, ਸੋ ਸਮੂਹ ਇਨਸਾਨੀਅਤ ਨੂੰ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।